ਭਾਰਤ ਤੇ ਪਾਕਿਸਤਾਨ ਦਰਮਿਆਨ ਕੜਵਾਹਟ ਦੀਆਂ ਖਬਰਾਂ ਭਾਵੇਂ ਲੱਖ ਆਉਂਦੀਆਂ ਰਹੀਆਂ ਹੋਣ, ਪਰ ਕਦੇ ਵੀ ਐਸੀ ਖਬਰ ਸਾਹਮਣੇ ਨਹੀਂ ਸੀ ਆਈ ਕਿ ਜਦੋਂ ਕਿਸੇ ਸਿੱਖ ਵਿਅਕਤੀ ਦੇ ਨਾਲ ਪਾਕਿਸਤਾਨ ਦੇ ਵਿੱਚ ਬਦਸਲੂਕੀ ਕੀਤੀ ਗਈ ਹੋਵੇ। ਪਰ ਹਾਲੀਆ ਮਾਮਲਾ ਇੱਕ ਐਸਾ ਸਾਹਮਣੇ ਆਇਆ ਜਦ ਕਿ ਇੱਕ ਪਾਕਿਸਤਾਨ ਜਾ ਰਹੇ ਸਿੱਖ ਸ਼ਰਧਾਲੂ ਦੇ ਨਾਲ, ਜੋ ਕਿ ਮਨਦੀਪ ਸਿੰਘ ਨਾਂ ਦਾ ਸ਼ਰਧਾਲੂ ਸੀ, ਉਸ ਦੇ ਨਾਲ ਇਮੀਗ੍ਰੇਸ਼ਨ ਜੋ ਅਧਿਕਾਰੀ ਨੇ ਉਹਨਾਂ ਨੇ ਬਦਤਮੀਜ਼ੀ ਕੀਤੀ। ਉਸ ਨੂੰ ਅੱਠ ਘੰਟਿਆਂ ਦੇ ਤੱਕ ਇੱਕ ਐਸੇ ਕਮਰੇ ਦੇ ਵਿੱਚ ਬਿਠਾ ਕੇ ਰੱਖਿਆ ਜਿੱਥੇ ਨਾ ਕੋਈ ਕਮਰੇ ਦੀ ਸਹੂਲਤ, ਨਾ ਕੋਈ ਪੱਖੇ ਦੀ ਸਹੂਲਤ, ਨਾ ਹਵਾ ਦੀ ਸਹੂਲਤ। ਗਰਮੀ ਕਿੰਨੀ ਜ਼ਿਆਦਾ ਸੀ ਸਾਰੇ ਜਾਣਦੇ, ਤੇ ਇਸ ਤੋਂ ਇਲਾਵਾ ਉਸ ਨੂੰ ਪਾਣੀ ਤੱਕ ਨਹੀਂ ਪੁੱਛਿਆ, ਖਾਣਾ ਪੀਣਾ ਤਾਂ ਪੁੱਛਣਾ ਹੀ ਕੀ ਸੀ। ਅੱਠ ਘੰਟੇ ਬਿਠਾ ਕੇ ਰੱਖਿਆ ਤੇ ਕਾਰਨ ਦੇ ਨਾਮ ਤੇ ਕੁਝ ਵੀ ਨਹੀਂ ਦੱਸਿਆ। ਬੇਵਜ੍ਹਾ ਬਿਠਾਉਣ ਦਾ ਮਤਲਬ ਸੀ ਜਿਸ ਦਾ ਕੀ ਇਲਜ਼ਾਮ ਲਗਾਇਆ ਮਨਦੀਪ ਸਿੰਘ ਨੇ, ਉਸ ਦਾ ਕਹਿਣਾ ਹੈ ਕਿ ਅੱਠ ਘੰਟੇ ਉਸ ਨੂੰ ਇਸ ਲਈ ਬਿਠਾ ਕੇ ਰੱਖਿਆ ਕਿਉਂਕਿ ਉਹ ਨਿਹੰਗ ਸਿੰਘ ਦੇ ਵਸਤਰਾਂ ਦੇ ਵਿੱਚ, ਬਾਣੇ ਦੇ ਵਿੱਚ ਸੱਜ ਕੇ ਗਿਆ ਹੋਇਆ ਸੀ। ਜਦ ਉੱਥੇ ਪਹੁੰਚਿਆ ਤਾਂ ਉਸ ਦੇ ਸ਼ਸਤਰਾਂ ਨੂੰ ਲੈ ਕੇ ਅੱਠ ਘੰਟਿਆਂ ਤੱਕ ਇਮੀਗ੍ਰੇਸ਼ਨ ਦੇ ਅਧਿਕਾਰੀ ਪੁੱਛ ਪੜਤਾਲ ਕਰਦੇ ਰਹੇ। ਜਦ ਮਨਦੀਪ ਨੇ ਵਾਰ-ਵਾਰ ਜਾ ਕੇ ਪੁੱਛਿਆ ਕਿ ਆਖਰਕਾਰ ਮੈਨੂੰ ਰੋਕਿਆ ਕਿਉਂ ਹੈ, ਐਟਲੀਸਟ ਰੀਜ਼ਨ ਤਾਂ ਦੱਸੋ ਕੀ ਹੈ, ਤਾਂ ਉਹਨਾਂ ਨੇ ਕੁਝ ਨਹੀਂ ਦੱਸਿਆ। ਕਹਿੰਦੇ ਜੋ ਇੱਥੇ ਉਰੇ ਪਹੁੰਚੇ ਹੋਏ ਨੇ ਲੋਕ, ਜੋ ਸ਼ਰਧਾਲੂ ਪਹੁੰਚੇ ਨੇ, ਉਹਨਾਂ ਦੇ ਜਥੇ ਦੇ ਵਿੱਚ ਤੁਹਾਡਾ ਨਾਮ ਹੈ, ਇਸ ਲਈ ਅਸੀਂ ਰੋਕਿਆ ਹੋਇਆ। ਪੂਰੀ ਘਟਨਾ ਦੀ ਗੱਲ ਕਰੀਏ ਤਾਂ ਮਨਦੀਪ ਸਿੰਘ ਨਾਂ ਦਾ ਇਹ ਸ਼ਰਧਾਲੂ ਹੈ ਨੂਰਪੁਰ ਬੇਦੀ ਦਾ, ਜੋ ਸ਼ਰਧਾਲੂ ਪਹੁੰਚਿਆ ਸੀ ਫਿਰੋਜ਼ਪੁਰ ਦੇ ਇੱਕ ਜਥੇ ਦੇ ਨਾਲ ਇਸ ਲਈ ਰਵਾਨਾ ਹੋਣਾ ਸੀ, ਜਿੱਥੇ ਕਿ ਅਟਾਰੀ ਜੋ ਸਰਹੱਦ ਹੈ ਉਸ ਦੇ ਜ਼ਰੀਏ ਪਾਕਿਸਤਾਨ ਪਹੁੰਚਿਆ। ਉੱਥੇ ਜਾ ਕੇ ਪਹਿਲਾਂ ਤਾਂ ਮੋਹਰ ਲਾ ਦਿੱਤੀ, ਸਾਰਾ ਜੋ ਜਿੰਨੇ ਵੀ ਪਾਸਪੋਰਟ ਵਗੈਰਾ ਸੀ ਮੋਹਰ ਲਾ ਕੇ ਅੱਗੇ ਤੋਰ ਦਿੱਤਾ, ਪਰ ਫੇਰ ਅੱਗੇ ਜਾ ਕੇ ਇਮੀਗ੍ਰੇਸ਼ਨ ਦੇ ਅਧਿਕਾਰੀਆਂ ਨੇ ਰੋਕ ਲਿਆ, ਪਾਸਪੋਰਟ ਵੀ ਨਹੀਂ ਦਿੱਤਾ। ਹੁਣ ਇੱਥੇ ਰੋਕ ਕੇ ਜਦ ਬਿਠਾਈ ਰੱਖਿਆ, ਇੱਕ ਕਮਰੇ ਦੇ ਵਿੱਚ ਭੇਜਤਾ, ਕਹਿੰਦੇ ਇੱਥੇ ਰੁਕੇ ਰਹੋ, ਬਾਕੀ ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ, ਪੁੱਛ ਪੜਤਾਲ ਹੋਣੀ ਆ। ਤੇ ਜੋ ਬਾਕੀ ਦਾ ਜਥਾ ਸੀ ਤਿੰਨ ਵਜੇ ਸਾਰੇ ਤੁਰੇ ਸੀ ਉੱਥੋਂ, ਚਾਰ ਵਜੇ ਨੂੰ ਬਾਕੀ ਦੇ ਜਥੇ ਵਾਲੇ ਤਾਂ ਅੱਗੇ ਤੋਰਤੇ, ਪਰ ਮਨਦੀਪ ਸਿੰਘ ਨੂੰ ਉੱਥੇ ਹੀ ਬਿਠਾਈ ਰੱਖਿਆ ਤੇ ਕੋਈ ਨਾ ਕੋਈ ਸਵਾਲ ਪੁੱਛੀ ਗਏ ਕਮਰੇ ਦੇ ਵਿੱਚ ਆ ਕੇ। ਜਦ ਉਸਨੇ ਪੁੱਛਿਆ ਕਿ ਐਦਾਂ ਕਿਉਂ ਕਰ ਰਹੇ ਹੋ ਤਾਂ ਬਦਤਮੀਜ਼ੀ ਕੀਤੀ। ਉਸ ਦੀ ਵੀਡੀਓ ਵੀ ਨਾਲੋਂ ਨਾਲ ਸਾਹਮਣੇ ਆਈ ਹੈ, ਤੁਹਾਨੂੰ ਵੀਡੀਓ ਵੀ ਇੱਕ ਵਾਰ ਦਿਖਾਉਂਦੇ ਆ ਕੀ ਹੋਇਆ ਕੀ ਸੀ, ਤੁਸੀਂ ਵੀਡੀਓ ਦੇਖੋ ਇੱਕ ਵਾਰ।
ਮੈਨੂੰ ਕੋਈ ਪਾਸਪੋਰਟ ਤਾਂ ਦੋ, ਮੈਂ ਜਾਵਾਂ।
ਸਰ ਜੀ, ਮਿਲ ਜਾਂਦਾ, ਕੀ ਹੋ ਗਿਆ? ਅਸੀਂ ਆਪਣੀ ਵੀ ਤੇ ਉੱਤੇ ਪ੍ਰੋਸੀਡਿੰਗ ਕਰਨੀਆਂ ਨੇ, ਅਸੀਂ ਉਹਨੂੰ ਬੈਟਰੀ ਦੇ ਵਿੱਚ ਪਾਉਣਾ, ਅੱਗੇ ਤੇ ਅਪਲੋਡ ਕਰਨਾ, ਸਾਰਾ ਕੁਝ ਹੋਣਾ, ਫਿਰ ਤੁਹਾਨੂੰ ਦੇ ਦਿੰਦੇ ਹਾਂ, ਬੈਠੋ ਹਲੇ।
ਪਤਾ ਗੱਲ ਕਿਆ, ਮੇਰੇ ਇੱਕ ਮੁੰਡੇ ਕੋਲ ਸਮਾਨ ਜਦ ਕੜੇ, ਉਹ ਕਹਿੰਦਾ ਜਾਂ ਤਾਂ ਲੈ ਆਓ ਮੈਨੂੰ। ਮੈਂ ਕਿਹਾ ਪਤਾ ਲੱਗਾ ਮੈਂ ਚੋਲਾ ਪਾਇਆ ਵਾ ਤਾਂ ਰੋਕਿਆ ਮੈਨੂੰ, ਜੇ ਮੈਂ ਸ਼ਾਸਤਰ ਸਜਾਇਆ ਵਾ ਤਾਂ ਰੋਕਿਆ ਗੁਰੂ ਦਾ।
ਸਰ ਜੀ, ਝੋਲਾ ਪਾਇਆ ਉਹ ਮੁੰਡਾ ਵੀ ਤੁਹਾਡਾ ਹੋ ਜਾਣਾ ਕਲੀਅਰ, ਉਹਨੇ ਵੀ ਝੋਲਾ ਪਾਇਆ ਨਾ ਕਿ ਨਹੀਂ?
ਹਾਂ, ਬਸ ਉਹੀ।
ਝੋਲਾ ਉਹ ਨਹੀਂ ਹੈਗਾ, ਤੁਹਾਨੂੰ ਪਿੱਛੋਂ ਪਿੱਛੋਂ ਸਾਡੀ ਹਕੂਮਤ ਨਹੀਂ ਆ, ਤੁਹਾਡੀ ਹਕੂਮਤ, ਤੁਹਾਨੂੰ ਨਹੀਂ ਪਤਾ, ਲੇਕਿਨ ਤੁਸੀਂ ਉਸ ਲਿਸਟ ਦੇ ਵਿੱਚ ਹੀ ਹੋ। ਤੁਹਾਨੂੰ ਕਿਹਾ ਤਸੱਲੀ ਦੇ ਨਾਲ ਬਾਈ, ਉਹ ਕਿਉਂ ਪਰੇਸ਼ਾਨ ਹੋ ਰਹੇ ਹੋ?
ਯਾਰ, ਸਾਡੀ ਹਕੂਮਤ ਨਾਲ ਸਾਡਾ ਉਹ ਕਾਇਮ ਹੁੰਦਾ ਤੁਹਾਨੂੰ ਉਸਾ ਇਹ ਸਾਡੇ ਉਹਦੇ।
ਦੇਖੋ ਸਰ ਜੀ, ਸਾਡੇ ਮੱਥੇ ਲੱਗਣ ਦਾ ਤੁਹਾਨੂੰ ਫਾਇਦਾ ਕੋਈ ਨਹੀਂ। ਮੈਂ ਤੁਹਾਨੂੰ ਗੱਲ ਦੱਸਤੀ, ਤੁਸੀਂ ਬਾਰ-ਬਾਰ ਮੇਰੇ ਕੋਲ ਆਣ ਡੇ ਹੋ, ਇਹ ਨਾ ਨਹੀਂ ਜਾਵਾਂ ਨਹੀਂ।
ਮੈਂ ਮੈਂ ਜਾਵਾਂ ਨਾ ਫਿਰ ਜੇ ਮੈਂ
ਤੁਸੀਂ ਬਾਈ, ਜਦੋਂ ਤੁਹਾਡਾ ਤੁਹਾਡਾ ਕੰਮ ਹੋਏਗਾ, ਅਸੀਂ ਤੁਹਾਨੂੰ ਆਪ ਟੋਰ ਦਿਆਂਗੇ। ਫਿਲਹਾਲ ਬਾਈ
ਪਤਾ ਕਿੱਦਾਂ ਫਿਰ ਸਾਡੀ ਹਕੂਮਤ ਨੇ ਤਾਂ ਕਲੀਅਰ ਕਰਕੇ ਭੇਜਿਆ ਸਾਡਾ ਵੀਜ਼ਾ ਉੱਥੇ।
हाँ, क्या हुआ?
ਆ ਜਾਓ, ਮੈਂ ਬਤਾਊਂ ਤਾਂ ਸਾਡਾ ਉਧਰੋਂ ਪਾਸ ਹੋ ਕੇ ਆਇਆ ਜੀ ਵੀਜ਼ਾ।
अच्छा, आराम से बताएं, क्या हुआ, क्या मसला क्या है?
मेरा पासपोर्ट लगा, आपने वीजा दिया, आपकी सरकार ने आपकी सरकार ने मेरे को वीजा दिया, तो ये देखिए।
ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕਿ ਆਖਰਕਾਰ ਹੋਇਆ ਕੀ ਸੀ। ਜਦ ਮਨਦੀਪ ਆਪਣੇ ਕਮਰੇ ਤੋਂ ਬਾਹਰ ਨਿਕਲਿਆ, ਉਸਨੇ ਅਧਿਕਾਰੀ ਨੂੰ ਜਾ ਕੇ ਪੁੱਛਿਆ ਕਿ ਆਖਰਕਾਰ ਤੁਸੀਂ ਮੈਨੂੰ ਰੋਕਿਆ ਕਿਉਂ ਹੋਇਆ? ਤਾਂ ਸਾਹਮਣੇ ਦੇ ਜਵਾਬ ਮਿਲਿਆ, ਤੁਹਾਡਾ ਲਿਸਟ ਦੇ ਵਿੱਚ ਨਾਮ ਹੈ, ਇਸੇ ਲਈ ਤੁਹਾਨੂੰ ਰੋਕਿਆ ਹੈ, ਤੁਹਾਡੇ ਤੋਂ ਪੁੱਛ ਪੜਤਾਲ ਹੋ ਰਹੀ ਹੈ, ਤੁਸੀਂ ਬਦਤਮੀਜ਼ੀ ਨਾ ਕਰੋ, ਸਾਡੇ ਨਾਲ ਉਲਝ ਕੇ ਤੁਹਾਨੂੰ ਕੁਝ ਨਹੀਂ ਮਿਲਣਾ। ਪਰ ਉਹ ਤਾਂ ਇੱਕ ਸ਼ਰਧਾਲੂ ਸੀ ਜੋ ਆਪਣੇ ਕਾਗਜ਼ ਪੂਰੇ ਕਰਕੇ ਆਇਆ। ਉਸਨੇ ਤਾਂ ਸਵਾਲ ਪੁੱਛਣਾ ਹੀ ਸੀ ਕਿ ਆਖਰਕਾਰ ਰੋਕ ਕਿਸ ਗੱਲ ਲਈ ਰਹੇ ਹੋ ਤੁਸੀਂ ਇੱਥੇ, ਕੀ ਰੀਜ਼ਨ ਕੀ ਹੈ, ਕਿ ਇੱਕ ਨਿਹੰਗ ਬਾਣੇ ਦੇ ਵਿੱਚ ਹੋਣ ਕਰਕੇ ਤੁਸੀਂ ਭੇਦਭਾਵ ਕਰ ਰਹੇ ਹੋ, ਉਸ ਨੂੰ ਰੋਕ ਰਹੇ ਹੋ? ਤਾਂ ਉਸਨੇ ਜਵਾਬ ਦਿੱਤਾ, ਹੋਰ ਵੀ ਤਾਂ ਉੱਥੇ ਨਿਹੰਗ ਬਾਣੇ ਦੇ ਵਿੱਚ ਨੇ, ਅਸੀਂ ਉਹਨਾਂ ਨਾਲ ਭੇਦਭਾਵ ਨਹੀਂ ਕਰ ਰਹੇ, ਸਿਰਫ ਤੁਹਾਡਾ ਜੋ ਨਾਮ ਹੈ ਉਹ ਵਿੱਚ ਆਇਆ ਸੀ, ਇਸੇ ਲਈ ਅਸੀਂ ਐਸਾ ਕਰ ਰਹੇ ਹਾਂ। ਉਸ ਤੋਂ ਬਾਅਦ ਮਨਦੀਪ ਨੇ ਜਵਾਬ ਦਿੱਤਾ ਕਿ ਜੇਕਰ ਐਸਾ ਹੀ ਸੀ, ਜੇਕਰ ਪਹਿਲਾਂ ਹੀ ਮੇਰਾ ਨਾਮ ਸੀ, ਫਿਰ ਮੈਨੂੰ ਆਣ ਹੀ ਕਿਉਂ ਦਿੱਤਾ ਗਿਆ, ਪਾਕਿਸਤਾਨ ਦੀ ਸਰਕਾਰ ਨੇ ਮੈਨੂੰ ਵੀਜ਼ਾ ਹੀ ਕਿਉਂ ਦਿੱਤਾ? ਇੱਧਰ ਭਾਰਤੀ ਵਾਲੇ ਪਾਸੇ ਜੇਕਰ ਗੱਲ ਕਰੀਏ, ਭਾਰਤੀ ਦੂਤਾਵਾਸ ਦੇ ਪਾਸੇ ਗੱਲ ਕਰੀਏ, ਤਾਂ ਉਧਰ ਕਹਿਣਾ ਹੈ ਕਿ ਸਾਰੇ ਡਾਕੂਮੈਂਟਸ ਕੰਪਲੀਟ ਸੀ, ਉਸੇ ਆਧਾਰ ਦੇ ਉੱਤੇ ਹੀ ਜਾਣ ਦੀ ਇਜਾਜ਼ਤ ਦਿੱਤੀ ਗਈ ਤੇ ਮਨਦੀਪ ਪਾਕਿਸਤਾਨ ਪਹੁੰਚਿਆ ਸੀ। ਪਰ ਤੁਹਾਨੂੰ ਦੱਸ ਦਈਏ ਕਿ ਮਨਦੀਪ ਨਹੀਂ ਪਹੁੰਚ ਪਾਇਆ ਪਾਕਿਸਤਾਨ। ਇਮੀਗ੍ਰੇਸ਼ਨ ਅਧਿਕਾਰੀਆਂ ਨੇ ਉਸ ਨੂੰ ਉੱਥੇ ਹੀ ਬਾਰਡਰ ਦੇ ਉੱਤੇ ਬਿਠਾ ਕੇ ਤੇ ਫਿਰ ਬਾਅਦ ਦੇ ਵਿੱਚ ਵਾਪਸ ਤੌਰ ਦੀ ਤੋਰ ਦਿੱਤਾ। ਤੇਤੀ ਘੰਟਿਆਂ ਤੱਕ ਉਸ ਨੂੰ ਇਸ ਤਰ੍ਹਾਂ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਿਆ। ਅੱਠ ਘੰਟੇ ਪੁੱਛ ਪੜਤਾਲ ਹੋਈ, ਉਸ ਤੋਂ ਬਾਅਦ ਦੇ ਵਿੱਚ ਮਨਦੀਪ ਆਪਣੇ ਪਿੰਡ ਪਰਤਿਆ, ਜਿੱਥੇ ਆ ਕੇ ਉਸਨੇ ਹੁਣ ਇਹ ਸਾਰੀ ਹੱਡਬੀਤੀ ਦੱਸੀ ਹੈ। ਇਸ ਸਾਰੇ ਘਟਨਾ ਦੇ ਦੌਰਾਨ ਮਨਦੀਪ ਨੇ ਇੱਕ ਵੀਡੀਓ ਬਣਾ ਲਈ ਸੀ, ਉਹੀ ਵੀਡੀਓ ਹੁਣ ਸਾਹਮਣੇ ਆਈ ਹੈ ਜੋ ਕਿ ਸਾਰੀ ਘਟਨਾ ਦਾ ਸਬੂਤ ਹੈ। ਤੇ ਇਸ ਵੀਡੀਓ ਨੂੰ ਲੈ ਕੇ ਹੁਣ ਉਸਨੇ ਮੰਗ ਕੀਤੀ ਹੈ ਕਿ ਇਸ ਤਰ੍ਹਾਂ ਦਾ ਵਰਤਾਅ ਬਿਲਕੁਲ ਵੀ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ। ਹਾਲਾਂਕਿ ਪਿਛਲੀ ਵਾਰ ਵੀ ਉਹ ਜਾ ਕੇ ਆਇਆ ਸੀ, ਜੂਨ ਦੋ ਹਜ਼ਾਰ ਤੇਈ ਦੇ ਵਿੱਚ ਵੀ ਉਹ ਇਸੇ ਤਰ੍ਹਾਂ ਪਾਕਿਸਤਾਨ ਗਿਆ ਸੀ ਤੇ ਇਸ ਵਾਰ ਦੂਸਰੀ ਵਾਰ ਹੋਰ ਜਾ ਰਿਹਾ ਸੀ। ਤਾਂ ਐਸੇ ਦੇ ਵਿੱਚ ਜਦ ਪਿਛਲੀ ਵਾਰ ਗਿਆ ਉਦੋਂ ਕੋਈ ਦਿੱਕਤ ਨਹੀਂ ਸੀ, ਤਾਂ ਇਸ ਵਾਰ ਕੀ ਦਿੱਕਤ ਸੀ? ਉਸ ਦਾ ਸਵਾਲ ਇਹ ਸੀ ਕਿ ਆਖਰਕਾਰ ਮੈਨੂੰ ਰੋਕਿਆ ਕਿਉਂ ਹੈ, ਘੱਟੋ ਘੱਟ ਇਹ ਦੱਸੋ। ਪਰ ਜਵਾਬ ਦੇਣ ਦੇ ਵਿੱਚ ਸਾਹਮਣੇ ਜੋ ਅਧਿਕਾਰੀ ਨੇ ਉਹ ਨਾਕਾਮਯਾਬ ਰਹੇ, ਉਹ ਜਵਾਬ ਨਹੀਂ ਦੇ ਪਾਏ। ਹੁਣ ਮੰਗ ਕੀਤੀ ਹੈ ਕਿ ਜੋ ਐਸਜੀਪੀਸੀ ਦੇ ਅਧਿਕਾਰੀ ਨੇ, ਜੋ ਭਾਰਤੀ ਦੂਤਾਵਾਸ ਹੈ, ਜੋ ਭਾਰਤੀ ਮੰਤਰਾਲਾ ਹੈ, ਉਹ ਇਸ ਤੇ ਕਾਰਵਾਈ ਕਰੇ ਕਿ ਆਖਰਕਾਰ ਕਿਸੇ ਵੀ ਇੰਡੀਅਨ ਸਿਟੀਜ਼ਨ ਦੇ ਨਾਲ ਐਸਾ ਕਿਉਂ ਕੀਤਾ ਗਿਆ, ਇੱਕ ਸਵਾਲ ਹੈ।
ਦੇਖੋ, ਮੈਂ ਤਾਂ ਇਹੀ ਕਹਿੰਦਾ ਆ ਬਈ ਜਿਹੜੇ ਵੀ ਗੁਰੂ ਘਰਾਂ ਨੂੰ ਅਸੀਂ ਦਰਸ਼ਨ ਕਰਨ ਜਾਂਦੇ ਹਾਂ, ਜਿੱਥੇ ਇੰਨਾ ਖਰਚਾ ਆਉਂਦਾ, ਇੰਨਾ ਕੀਤਾ, ਅਤੇ ਉੱਥੇ ਵੀ ਉਹ ਜਿਹੜੇ ਗਰੀਬ ਬੰਦੇ ਆ ਨਾ, ਅਤੇ ਉਹਨਾਂ ਨੂੰ ਇੱਕ ਨਾ ਮਾਤਰ ਭਲਾ ਲਾ ਦਿੱਤਾ ਜਾਵਾ, ਚਲੋ ਥੋੜ੍ਹਾ ਲਾ ਦਿੱਤਾ ਜਾਵਾ ਜਿੰਨੇ ਕੁ ਨਾਲ ਕੋਈ ਦੇ ਸਕਾ, ਅਤੇ ਕਈ ਗਰੀਬ ਬੰਦੇ ਨਹੀਂ ਦੇ ਸਕਦੇ ਆ। ਇਸ ਕਰਕੇ ਉਹਦੇ ਬਾਰੇ ਵੀ ਸਰਕਾਰਾਂ ਨੂੰ ਸੋਚਣਾ ਚਾਹੀਦਾ ਬਈ ਵੀ ਜਿੰਨਾ ਘੱਟ ਹੋ ਸਕਾ ਉਨਾ ਕਰਨਾ ਚਾਹੀਦਾ, ਤਾਂ ਜੋ ਕਿ ਸਿੱਖ ਸੰਗਤਾਂ ਉੱਥੇ ਜਾਣ। ਪਰ ਜ਼ਿਆਦਾਤਰ ਦੁੱਖ ਨਾਲ ਕਹਿੰਦਾ ਮੈਂ ਇੱਕ ਗੱਲ ਵੀ ਅਸੀਂ ਅਰਦਾਸ ਦੇ ਵਿੱਚ ਤਾਂ ਕਹਿੰਦੇ ਹਾਂ ਵੀ ਜਿਨ੍ਹਾਂ ਗੁਰਧਾਮਾਂ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ ਬਖਸ਼ੋ ਮਹਾਰਾਜ ਜੀ, ਪਰ ਸੰਗਤਾਂ ਵੀ ਜਾਂਦੀਆਂ ਨੇ।
ਅੱਜ ਦਰਸ਼ਨ ਖੁੱਲੇ ਨਹੀਂ ਹੈਗੇ।
ਸੰਗਤਾਂ ਹੀ ਨਹੀਂ ਜਾਂਦੀਆਂ। ਕਾਹਤੇ ਨਹੀਂ ਜਾਂਦੀਆਂ ਮੈਨੂੰ ਨਹੀਂ ਪਤਾ ਕਾਰਨ ਕਿਆ, ਲੋਕਾਂ ਦੇ ਮਨਾਂ ਦੇ ਵਿੱਚ ਕਿਆ, ਕਾਹਤੇ ਨਹੀਂ ਜਾਂਦੇ। ਇੰਨਾ ਖਰਚਾ ਹੋਣ ਦੇ ਬਾਵਜੂਦ ਵੀ ਜੇ ਸਾਰੀ ਦਿਹਾੜੀ 'ਚ ਦਸ ਵੀਹ ਬੰਦੇ ਜਾਣ ਤਾਂ ਫਿਰ ਕਿਆ ਹੈ। ਪਹਿਲਾਂ ਤਾਂ ਅਸੀਂ ਸੱਤਰ ਸਾਲ 'ਤੇ ਉਸ ਗੁਰਧਾਮਾਂ ਨੂੰ ਦੂਰ ਤੇ ਦੀਰ ਦੂਰਬੀਨ ਨਾਲ ਦੇਖਦੇ ਰਹੇ, ਅੱਜ ਕੋਲ ਜਾਣ ਦਾ ਮੌਕਾ ਹੈ ਅਤੇ ਅਸੀਂ ਜਾਂਦਾ ਨਹੀਂ ਉੱਥੇ। ਉੱਥੇ ਮੋਹਰ ਨਹੀਂ ਲੱਗਦੀ, ਪਾਸਪੋਰਟ ਜ਼ਰੂਰੀ ਹੈ ਪਰ ਮੋਹਰ ਨਹੀਂ ਲੱਗਦੀ ਹੈ। ਅਤੇ ਸਰਕਾਰ ਨੂੰ ਵੀ ਮੈਂ ਇਹੀ ਅਪੀਲ ਕਰਦਾ ਵੀ ਉੱਥਾ ਵੀ ਜਿਹੜਾ ਉਹ ਚਾਰਜ ਹੈ ਥੋੜ੍ਹਾ ਘਟਾਇਆ ਜਾਵੇ, ਤਾਂ ਜੋ ਕਿ ਜਿੰਨੇ ਗਰੀਬ ਬੰਦੇ ਸਾਡੇ ਵਰਗੇ ਜਾਂ ਹੋਰ ਸਾਰੇ ਦਰਸ਼ਨ ਕਰ ਸਕਣ।